ਦੁਨੀਆ ਵਿੱਚ ਵਸਦੇ ਹਿੰਦੂ ਸਮਾਜ ਵਾਸਤੇ ਬੜਾ ਖੁਸ਼ੀ ਦਾ ਦਿਨ ਹੈ ਕਿ ਰਾਮ ਮੰਦਰ ਦੀ ਅੱਜ ਸ਼ੁਰੂਆਤ ਜਿਹੜੇ ਬਹੁਤ ਸਰਤਾਨ ਪ੍ਰਾਣ ਪ੍ਰਤਿਸ਼ਤਾ ਜਿਹੜੀ ਅੱਜ ਹੋ ਰਹੀ ਹੈ ਦੇਖੋ ਆਪਣਾ ਜਿਹੜਾ ਦੇਸ਼ ਹੈ ਆ ਇਕੱਲਾ ਐਜਾ ਦੇਸ਼ ਹੈ ਦੁਨੀਆ ਜਿਸੇ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਤੇ ਕਮਸੂਰਤੀ ਇਸ ਦੇਸ਼ ਦੀ ਹੈ ਕਿ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਰਹਿੰਦੇ ਆ ਤੇ ਇੱਕ ਦੂਜੇ ਦੀ ਖੁਸ਼ੀਆਂ ਵਿੱਚ ਆਪਣਾ ਹਿੱਸਾ ਪਾਉਂਦੇ ਆ ਸੋ ਅੱਜ ਜਿਹੜਾ ਸਾਰੇ ਦੇਸ਼ ਵਾਸਤੇ ਮੈਂ ਅੱਜ ਦੇ ਮੈਂ ਸਾਰੇ ਦੇਸ਼ ਵਾਸੀਆਂ ਨੂੰ ਤੇ ਦੁਨੀਆਂ 'ਚ ਵਸਦੇ ਆਪਣੇ ਦੇਸ਼ ਵਾਸੀਆਂ ਨੂੰ ਮੈਂ ਅੱਜ ਦੇ ਦਿਨ ਦੀ ਵਧਾਈ ਦੇਣਾ ਚਾਹੁੰਦਾ ਤੇ ਮੈਂ ਦੇਖਿਆ ਪੂਰੇ ਦੇਸ਼ ਵਿੱਚ ਕੋਨੇ-ਕੋਨੇ 'ਚ ਲੰਗਰ ਵੀ ਲੋਕ ਲਾ ਰਹੇ ਆ ਤੇ ਮੈਂ ਤਾਂ ਆਈ ਕਹਿਣਾ ਚਾਹਣਾ ਹੈ ਕਿ ਪੰਜਾਬ ਜਿਹੜਾ ਸੂਬਾ ਹੈ ਆ ਇੱਕ ਬਾਰਡਰ ਦਾ ਸੂਬਾ ਹੈ ਸਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸੋਚ ਐਜੀ ਸੋਚੀ ਜੀ ਨੇ ਪੰਜਾਬ ਨੂੰ ਇਕੱਠਾ ਰੱਖਿਆ ਪੰਜਾਬ ਨੂੰ ਅੱਗੇ ਲੈ ਕੇ ਗਏ ਸਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਵੀ ਮੁੱਖ ਮੰਤਰੀ ਰਹੇ ਸਾਰੇ ਧਰਮਾਂ ਦਾ ਜੋ ਵੀ ਸ਼ੁਭ ਦਿਹਾੜਾ ਹੁੰਦਾ ਸਾ ਪ੍ਰਕਾਸ਼ ਸਿੰਘ ਜੀ ਬਾਦਲ ਨੇ ਆਪ ਬਹਿ ਕੇ ਉਹਨਾਂ ਨਾਲ ਉਹਨਾਂ ਮਨਾਉਂਦੇ ਸੀ ਉਹਨਾਂ ਦੇ ਸ਼ੁਭ ਦਿਹਾੜਿਆਂ ਦੇ ਆਪ ਸਾਬੰਦੇ ਕੱਲਿਆ ਨਹੀਂ ਸਾ ਪ੍ਰਕਾਸ਼ ਸਿੰਘ ਜੀ ਬਾਦਲ ਤੇ ਸ਼ਰੂਮੀ ਕਾਲੀ ਦਾ ਜਿਹੜੀ ਸੋਚ ਹੈ ਕੀ ਕਰ ਸਰਬੱਤ ਦੇ ਭਲੇ ਦੀ ਸੋਚ ਹੈ ਜਿਹੜੀ ਸੋਚ ਸਾਡੇ ਗੁਰੂ ਸਬੰਦ ਨੇ ਸਾਨੂੰ ਸਿਖਾਈ ਹੈ ਕੋਈ ਸੋਚ ਤੇ ਅਸੀਂ ਪਹਿਰਾ ਦਿੰਦੇ ਰਹਿੰਨੇ ਆ ਉਹ ਸੋਚ ਤੇ ਗੁਰੂ ਸਬੰਦ ਦੇ ਦੱਸਿਓਏ ਸੋਚ ਦੀ ਅਸੀਂ ਚੱਲਦੇ ਆਂ ਤੁਸੀਂ ਦੇਖਿਆ ਹੋਣਾ ਉਸੇ ਸੋਚ ਰਹੇ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਸੀ RAM TEERTH ਇੱਕ ਐਜਾ ਪਵਿੱਤਰ ਸਥਾਨ ਹੈ ਉਹਦੀ ਸੇਵਾ ਵੀ ਬਾਦਲ ਸਾਹਿਬ ਨੇ ਕਰਾਈ ਤੇ 300 ਕਰੋੜ ਰੁਪਏ ਲਾ ਕੇ RAM TEERTH ਮੰਦਿਰ ਨੂੰ ਬਹੁਤ ਖੂਬਸੂਰਤ ਬਣਾਇਆ ਤੁਰਕਿਆਣਾ ਮੰਦਿਰ ਜਿਹੜਾ ਬਹੁਤ ਇਤਿਹਾਸਿਕ ਮੰਦਿਰ ਹੈ ਉਹਦੇ ਵਾਸਤੇ ਵੀ 150 ਰੁਪਿਆ 150 ਕਰੋੜ ਰੁਪਿਆ ਦੇ ਕੇ ਉਹਨੂੰ ਬਿਊਟੀਫਾਈ ਕੀਤਾ ਗੁਰੂ ਰਵਿਦਾਸ ਜੀ ਮਹਾਰਾਜ ਦੇ ਪਿੱਛੇ ਸਥਾਨ ਨੂੰ ਵੀ ਪਲੈਨਿੰਗ ਸ਼ੁਰੂ ਕਰਾਂਗੀ ਤੇ ਦਰਬਾਰ ਸਾਹਿਬ ਦੇ ਚਾਰੇ ਤਰਫ ਦੇਖੋ ਸੋ ਮੇਰੀ ਮਤਲਬ ਹੈ ਕਿ ਆਪਾਂ ਸਾਰੇ ਮੈਂ ਆਈ ਕਹਿਣਾ ਚਾਹੁੰਦਾ ਸਾਰੇ ਧਰਮਾਂ ਦਾ ਸਤਿਕਾਰ ਕਰੋ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਆਪਾਂ ਸਾਰੇ ਧਰਮਾਂ ਦੇ ਸ਼ੁਭ ਦਿਹਾੜੇ ਇਕੱਠੇ ਹੋ ਕੇ ਮਨਾਈਏ ਆਈ ਇੱਕ ਪੰਜਾਬ ਦੀ ਤਾਕਤ ਹੈ ਆਈ ਇੱਕ ਆਪਣੀ ਦੇਸ਼ ਦੀ ਤਾਕਤ ਹੈ ਆਪਾਂ ਇਕੱਠੇ ਹੋ ਕੇ ਆਪਾਂ ਦੇਸ਼ ਤੇ ਪੰਜਾਬ ਨੂੰ ਅੱਗੇ ਲੈ ਕੇ ਜਾਈਏ। ਬਸ ਸਰ ਮੌਜੂਦਾ ਸਮਝਾਰਨੇ ਪ੍ਰਾਂਤ ਪ੍ਰਤੀਸ਼ਾ ਤੋਂ ਕਿਨਾਰਾ ਕੀਤਾ। ਆਹ ਸੂ ਹਿੰਦੂ ਸਮਾਜ ਨੂੰ ਮੰਗ ਕੀਤੀ ਸੀ ਛੁੱਟੀ ਕਰਨ ਦੀ। ਮੈਂ ਦੱਸਿਆ ਕਿ ਐਸ ਮੋੜ ਐਸ ਸ਼ੁਭ ਦਿਹਾੜੇ ਤੇ ਮੈਂ ਕਿਸੇ ਨੂੰ ਮੈਂ ਤੁਹਾਨੂੰ ਬੰਦ ਦੀ ਛੁੱਟੀ ਦੀ ਮੰਗ ਕੀਤੀ ਸੀ ਲੋਕਾਂ ਨੇ ਪਰ ਨਹੀਂ ਕੀਤੀ ਕਿ ਨਾ ক্রিকেট ਮੈਚ ਦੇ ਵਾਸਤੇ ਸਕਰੀਨਾਂ ਲਗਾਈਆਂ ਗਈਆਂ ਸੀ ਸਰਕਾਰ ਵੱਲੋਂ ਪਰ ਇਸ ਤਰ੍ਹਾਂ ਦੇ ਪ੍ਰਾਂਤ ਪ੍ਰਤੀਸ਼ਾ ਲੋਕਾਂ ਨੂੰ ਦਿਖਾਉਣ ਵਾਸਤੇ ਕੋਈ ਪ੍ਰਬਾਲਾ ਨਹੀਂ ਕੀਤਾ ਗਿਆ। ਪ੍ਰੋਬਲਮ ਕੀ ਹੈ ਕਿ ਆਪਾਂ ਪੰਜਾਬ ਵਾਲੇ ਲੋਕ ਇੱਕ ਸੂਤੇ ਸਮੱਸਿਆ ਚ ਫਸ ਗਿਆ ਇੱਕ ਅਹਿਜਾ ਨਖਿੱਧ ਮੁੱਖ ਮੰਤਰੀ ਆਪ ਨੂੰ ਮਿਲ ਗਿਆ ਇੱਕ ਅਹਿਜਾ ਇਨਸਾਨ ਮਿਲ ਗਿਆ ਜਿਹਨੂੰ ਕੋਈ ਮਾਨ ਮਰਿਆਦਾ ਕੋਈ ਕਿਸੇ ਦੀ ਭਾਵਨਾ ਦੀ ਨਾ ਕਦਰ ਹੈ ਉਹ ਆਪਣਾ ਸੋਚਦਾ ਹੈ ਆਪਣਾ ਜੋ ਕਰਦਾ ਹੈ ਆਮ ਜਨਤਾ ਦੀਆਂ ਜੋ ਭਾਵਨਾ ਹੈ ਉਹਨੂੰ ਦੇ ਬਾਰੇ ਪਤਾ ਨਹੀਂ ਦਰਬਾਰ ਸਾਹਿਬ ਜਿੱਥੇ ਕੀਰਤਨ ਹੁੰਦਾ ਸੀ ਸਕਰੀਨਾਂ ਤੇ ਆਪਣੀ ਫੋਟੋ ਲਈ ਵਟਾ ਐਜਾ ਇਨਸਾਨ ਤੋਂ ਕੀ ਉਮੀਦ ਕਰਦੇ ਆ ਪੰਜਾਬੀਆਂ ਨੂੰ ਪੰਜਾਬੀਆਂ ਨੂੰ ਇਸ ਨਖਿਤ ਮੁਖਮਤਰੀ ਦੀ ਕੋਈ ਆਸ ਨਹੀਂ ਥੈਂਕ ਯੂ